ਧੰਨ ਧੰਨ ਮਾਤਾ ਲਕਸ਼ਮੀ ਜੀ ਕੀ ਬਾਣੀ। ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਧੰਨ ਧੰਨ ਮਾਤਾ ਲਕਸ਼ਮੀ ਜੀ, ਅਨੰਤ ਕਿਰਪਾ ਦੇ ਸਰੂਪ, ਤੁਸੀਂ ਹੀ ਸੁੱਖਾਂ ਦੀ ਦਾਤਰੀ ਹੋ, ਤੁਸੀਂ ਹੀ ਘਰ ਘਰ ਦੀ ਜੋਤ। ਜਿਨ ਘਰ ਤੁਸੀਂ ਵਸੋ ਮਾਤਾ, ਉੱਥੇ ਕਲੇਸ਼ ਨਿਵਾਰੇ। ਧਨ ਧਾਇਨ ਤੇ ਸੁਖ ਪ੍ਰਗਟੇ, ਚਰਨ ਧੂਰ ਉਧਾਰੇ। ਰਹਾਉ। ਸੋਨੇ ਵਰਗਾ ਚਮਕੇ ਮਨ, ਜਦ ਨਾਮ ਤੁਮਾਰਾ ਲੇਈ। ਅੰਤਰ ਸ਼ਾਂਤ ਵਿਗਸੈ ਜਨ ਕੀ, ਜਪ ਲਕਸ਼ਮੀ ਨਾਮ ਸਹੇਈ। ਜਿਸਨੇ ਨਿਤ ਜਪਿਆ ਮਾਤਾ, ਉਸਦੇ ਕਰਮ ਸਫਲ ਹੋਏ। ਘਰ ਅੰਦਰ ਆਨੰਦ ਵਸੈ, ਦੁੱਖ ਤੇ ਤਾਪ ਸਭ ਖੋਏ। ਤੁਸੀਂ ਹੀ ਮਾਂ ਦਇਆ ਦੀ ਸਰੂਪਾ, ਜਗਤ ਜਨਨੀ ਕਹਾਈ। ਸੋਨੇ ਵਰਗੇ ਹਿਰਦੇ ਵਿੱਚ ਤੁਸੀਂ ਜੋਤ ਜਗਾਈ। ਧਨ ਦੀ ਦਾਤਰੀ ਮਾਤਾ, ਤੂੰ ਸਭ ਘਰਾਂ ਵਿੱਚ ਵਸੇ। ਜੋ ਸਿਮਰੇ ਤੈਨੂੰ ਨਿਤ ਪ੍ਰਾਣੀ, ਉਸ ਤੇ ਕਿਰਪਾ ਕਰੇ। ਜਿਸ ਮਨ ਅੰਦਰ ਲੋਭ ਬਹੁਤਾ, ਸੋ ਤੂੰ ਦੂਰ ਕਰੇ। ਜੋ ਨਿਮਰ ਭਾਵ ਨਾਲ ਸਿਮਰੇ, ਉਸ ਉੱਤੇ ਦਇਆ ਧਰੇ। ਮਾਤਾ ਤੂੰ ਅੰਨ ਪਾਣੀ ਦੀ ਰੂਪ ਹੈ, ਜੀਵਨ ਦੀ ਧਾਰਾ। ਤੂੰ ਹੀ ਸਿਰਜਣਹਾਰ ਦੀ ਜੋਤ ਹੈ, ਪਵਿੱਤਰ ਅਪਾਰਾ। ਤੂੰ ਹੀ ਸੋਭਾ, ਤੂੰ ਹੀ ਮਾਇਆ, ਤੂੰ ਹੀ ਭਗਤੀ ਮਾਂ। ਜਿਸ ਘਰ ਦੀ ਤੂੰ ਰਖਵਾਲੀ, ਉੱਥੇ ਕਲੇਸ਼ ਨਾ ਕਾਂ। ਮਨੁੱਖਾ ਜਨਮ ਸਫਲ ਹੋਵੇ, ਜੇ ਲਕਸ਼ਮੀ ਨਾਮ ਜਪੇ। ਸੁਣ ਸੁਣ ਮੀਠਾ ਲੱਗਦਾ, ਜਿਵੇਂ ਅੰਮ੍ਰਿਤ ਧਰੇ। ਸੁੱਖ ਸੰਪਦਾ ਦੀ ਜੋਤ ਜਗਾ ਕੇ ਮਨ ਪਵਿੱਤਰ ਬਣਾਵੇ। ਜੋ ਨਾਮ ਲੈ ਤੇਥੋਂ ਮਾਂ, ਉਹ ਸਭ ਦੁੱਖ ਭੁਲਾਵੇ। ਧਰਤੀ ਆਕਾਸ ਸਭ ਜਾਣਨ ਵਾਲੀ, ਅਦਭੁਤ ਤੇਰੀ ਮਾਇਆ। ਤੂੰ ਹੀ ਕਰਮਾਂ ਦੀ ਫਲ ਦਾਤਰੀ, ਅਸਰ ਨਾ ਸਕ ਆਇਆ। ਤੂੰ ਵਿਸ਼ਾਲਾ, ਤੂੰ ਨਿਰਮਲ, ਤੂੰ ਦਇਆ ਦੀ ਸਾਗਰ। ਜਿਸਨੇ ਤੈਨੂੰ ਪੁਕਾਰਿਆ ਮਾਤਾ, ਉਹ ਹੋਇਆ ਆਗਰ। ਜਗਤ ਜਨਨੀ ਮਾਤਾ ਲਕਸ਼ਮੀ, ਤੂੰ ਸਦਾ ਅਬਿਨਾਸੀ। ਜੋ ਤੇਰਾ ਨਾਮ ਜਪੇ ਪ੍ਰਾਣੀ, ਸੋ ਪਾਵੈ ਖੁਸ਼ਹਾਲੀ। ਤੂੰ ਕਮਲਾਸਨ ਬੈਠੀ ਰਾਣੀ, ਵਿਸ਼ਨ ਜੀ ਦੇ ਨਾਲ। ਜੋ ਤੈਨੂੰ ਸਿਮਰੇ ਇਕਾਗਰ ਹੋ ਕੇ, ਉਹ ਪਾਵੇ ਮਾਲਾ ਮਾਲ। ਤੂੰ ਭਗਤਾਂ ਦੀ ਰਖਵਾਲੀ, ਤੂੰ ਗਰੀਬਾਂ ਦੀ ਮਾਂ। ਜੋ ਭਗਤੀ ਕਰੇ ਤੇਰੀ ਮਾਂ, ਤੂੰ ਉਸ ਤੇ ਕਰੇ ਦਇਆ ਪ੍ਰਵਾਹ। ਤੂੰ ਹੀ ਰਾਜ ਦਿਵਾਵੇਂ, ਤੂੰ ਹੀ ਰੂਪ ਨਿਵਾਵੇਂ। ਜਿਸ ਉੱਤੇ ਕਿਰਪਾ ਧਾਰੇ, ਸੋ ਸਭ ਕੁਛ ਪਾਵੇ। ਨਾਨਕ ਕਹੇ ਸੁਣੋ ਜਨ ਪ੍ਰੀਤਮ, ਲਕਸ਼ਮੀ ਮਾਤਾ ਨਾਮ ਜਪੋ। ਜਪ ਨਾਮ ਸੁਖ ਪਾਵੋ ਜੀ, ਸਭ ਤਨ ਮਨ ਧਨ ਸੰਪਤ ਰਾਖੋ। ਨਾਨਕ ਕਹੇ ਸੁਣੋ ਜਨ ਪ੍ਰੀਤਮ, ਲਕਸ਼ਮੀ ਮਾਤਾ ਨਾਮ ਜਪੋ। ਜਪ ਨਾਮ ਸੁਖ ਪਾਵੋ ਜੀ, ਸਭ ਤਨ ਮਨ ਧਨ ਸੰਪਤ ਰਾਖੋ। ਧੰਨ ਧੰਨ ਮਾਤਾ ਲਕਸ਼ਮੀ ਜੀ ਕੀ ਜੈ। ਧੰਨ ਧੰਨ ਤੇਰੀ ਮਾਇਆ। ਧੰਨ ਧੰਨ ਮਾਤਾ ਲਕਸ਼ਮੀ ਜੀ ਕੀ ਜੈ। ਧੰਨ ਧੰਨ ਤੇਰੀ ਮਾਇਆ। ਧੰਨ ਧੰਨ ਮਾਤਾ ਲਕਸ਼ਮੀ ਜੀ ਕੀ ਬਾਣੀ। ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਧੰਨ ਧੰਨ ਮਾਤਾ ਲਕਸ਼ਮੀ ਜੀ, ਅਨੰਤ ਕਿਰਪਾ ਦੇ ਸਰੂਪ, ਤੁਸੀਂ ਹੀ ਸੁੱਖਾਂ ਦੀ ਦਾਤਰੀ ਹੋ, ਤੁਸੀਂ ਹੀ ਘਰ ਘਰ ਦੀ ਜੋਤ। ਜਿਨ ਘਰ ਤੁਸੀਂ ਵਸੋ ਮਾਤਾ, ਉੱਥੇ ਕਲੇਸ਼ ਨਿਵਾਰੇ। ਧਨ ਧਾਇਨ ਤੇ ਸੁਖ ਪ੍ਰਗਟੇ, ਚਰਨ ਧੂਰ ਉਧਾਰੇ। ਰਹਾਉ। ਸੋਨੇ ਵਰਗਾ ਚਮਕੇ ਮਨ, ਜਦ ਨਾਮ ਤੁਮਾਰਾ ਲੇਈ। ਅੰਤਰ ਸ਼ਾਂਤ ਵਿਗਸੈ ਜਨ ਕੀ, ਜਪ ਲਕਸ਼ਮੀ ਨਾਮ ਸਹੇਈ। ਜਿਸਨੇ ਨਿਤ ਜਪਿਆ ਮਾਤਾ, ਉਸਦੇ ਕਰਮ ਸਫਲ ਹੋਏ। ਘਰ ਅੰਦਰ ਆਨੰਦ ਵਸੈ, ਦੁੱਖ ਤੇ ਤਾਪ ਸਭ ਖੋਏ। ਤੁਸੀਂ ਹੀ ਮਾਂ ਦਇਆ ਦੀ ਸਰੂਪਾ, ਜਗਤ ਜਨਨੀ ਕਹਾਈ। ਸੋਨੇ ਵਰਗੇ ਹਿਰਦੇ ਵਿੱਚ ਤੁਸੀਂ ਜੋਤ ਜਗਾਈ। ਧਨ ਦੀ ਦਾਤਰੀ ਮਾਤਾ, ਤੂੰ ਸਭ ਘਰਾਂ ਵਿੱਚ ਵਸੇ। ਜੋ ਸਿਮਰੇ ਤੈਨੂੰ ਨਿਤ ਪ੍ਰਾਣੀ, ਉਸ ਤੇ ਕਿਰਪਾ ਕਰੇ। ਜਿਸ ਮਨ ਅੰਦਰ ਲੋਭ ਬਹੁਤਾ, ਸੋ ਤੂੰ ਦੂਰ ਕਰੇ। ਜੋ ਨਿਮਰ ਭਾਵ ਨਾਲ ਸਿਮਰੇ, ਉਸ ਉੱਤੇ ਦਇਆ ਧਰੇ। ਮਾਤਾ ਤੂੰ ਅੰਨ ਪਾਣੀ ਦੀ ਰੂਪ ਹੈ, ਜੀਵਨ ਦੀ ਧਾਰਾ। ਤੂੰ ਹੀ ਸਿਰਜਣਹਾਰ ਦੀ ਜੋਤ ਹੈ, ਪਵਿੱਤਰ ਅਪਾਰਾ। ਤੂੰ ਹੀ ਸੋਭਾ, ਤੂੰ ਹੀ ਮਾਇਆ, ਤੂੰ ਹੀ ਭਗਤੀ ਮਾਂ। ਜਿਸ ਘਰ ਦੀ ਤੂੰ ਰਖਵਾਲੀ, ਉੱਥੇ ਕਲੇਸ਼ ਨਾ ਕਾਂ। ਮਨੁੱਖਾ ਜਨਮ ਸਫਲ ਹੋਵੇ, ਜੇ ਲਕਸ਼ਮੀ ਨਾਮ ਜਪੇ। ਸੁਣ ਸੁਣ ਮੀਠਾ ਲੱਗਦਾ, ਜਿਵੇਂ ਅੰਮ੍ਰਿਤ ਧਰੇ। ਸੁੱਖ ਸੰਪਦਾ ਦੀ ਜੋਤ ਜਗਾ ਕੇ ਮਨ ਪਵਿੱਤਰ ਬਣਾਵੇ। ਜੋ ਨਾਮ ਲੈ ਤੇਥੋਂ ਮਾਂ, ਉਹ ਸਭ ਦੁੱਖ ਭੁਲਾਵੇ। ਧਰਤੀ ਆਕਾਸ ਸਭ ਜਾਣਨ ਵਾਲੀ, ਅਦਭੁਤ ਤੇਰੀ ਮਾਇਆ। ਤੂੰ ਹੀ ਕਰਮਾਂ ਦੀ ਫਲ ਦਾਤਰੀ, ਅਸਰ ਨਾ ਸਕ ਆਇਆ। ਤੂੰ ਵਿਸ਼ਾਲਾ, ਤੂੰ ਨਿਰਮਲ, ਤੂੰ ਦਇਆ ਦੀ ਸਾਗਰ। ਜਿਸਨੇ ਤੈਨੂੰ ਪੁਕਾਰਿਆ ਮਾਤਾ, ਉਹ ਹੋਇਆ ਆਗਰ। ਜਗਤ ਜਨਨੀ ਮਾਤਾ ਲਕਸ਼ਮੀ, ਤੂੰ ਸਦਾ ਅਬਿਨਾਸੀ। ਜੋ ਤੇਰਾ ਨਾਮ ਜਪੇ ਪ੍ਰਾਣੀ, ਸੋ ਪਾਵੈ ਖੁਸ਼ਹਾਲੀ। ਤੂੰ ਕਮਲਾਸਨ ਬੈਠੀ ਰਾਣੀ, ਵਿਸ਼ਨ ਜੀ ਦੇ ਨਾਲ। ਜੋ ਤੈਨੂੰ ਸਿਮਰੇ ਇਕਾਗਰ ਹੋ ਕੇ, ਉਹ ਪਾਵੇ ਮਾਲਾ ਮਾਲ। ਤੂੰ ਭਗਤਾਂ ਦੀ ਰਖਵਾਲੀ, ਤੂੰ ਗਰੀਬਾਂ ਦੀ ਮਾਂ। ਜੋ ਭਗਤੀ ਕਰੇ ਤੇਰੀ ਮਾਂ, ਤੂੰ ਉਸ ਤੇ ਕਰੇ ਦਇਆ ਪ੍ਰਵਾਹ। ਤੂੰ ਹੀ ਰਾਜ ਦਿਵਾਵੇਂ, ਤੂੰ ਹੀ ਰੂਪ ਨਿਵਾਵੇਂ। ਜਿਸ ਉੱਤੇ ਕਿਰਪਾ ਧਾਰੇ, ਸੋ ਸਭ ਕੁਛ ਪਾਵੇ। ਨਾਨਕ ਕਹੇ ਸੁਣੋ ਜਨ ਪ੍ਰੀਤਮ, ਲਕਸ਼ਮੀ ਮਾਤਾ ਨਾਮ ਜਪੋ। ਜਪ ਨਾਮ ਸੁਖ ਪਾਵੋ ਜੀ, ਸਭ ਤਨ ਮਨ ਧਨ ਸੰਪਤ ਰਾਖੋ। ਨਾਨਕ ਕਹੇ ਸੁਣੋ ਜਨ ਪ੍ਰੀਤਮ, ਲਕਸ਼ਮੀ ਮਾਤਾ ਨਾਮ ਜਪੋ। ਜਪ ਨਾਮ ਸੁਖ ਪਾਵੋ ਜੀ, ਸਭ ਤਨ ਮਨ ਧਨ ਸੰਪਤ ਰਾਖੋ। ਧੰਨ ਧੰਨ ਮਾਤਾ ਲਕਸ਼ਮੀ ਜੀ ਕੀ ਜੈ। ਧੰਨ ਧੰਨ ਤੇਰੀ ਮਾਇਆ। ਧੰਨ ਧੰਨ ਮਾਤਾ ਲਕਸ਼ਮੀ ਜੀ ਕੀ ਜੈ। ਧੰਨ ਧੰਨ ਤੇਰੀ ਮਾਇਆ। ਧੰਨ ਧੰਨ ਮਾਤਾ ਲਕਸ਼ਮੀ ਜੀ ਕੀ ਬਾਣੀ। ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਧੰਨ ਧੰਨ ਮਾਤਾ ਲਕਸ਼ਮੀ ਜੀ, ਅਨੰਤ ਕਿਰਪਾ ਦੇ ਸਰੂਪ, ਤੁਸੀਂ ਹੀ ਸੁੱਖਾਂ ਦੀ ਦਾਤਰੀ ਹੋ, ਤੁਸੀਂ ਹੀ ਘਰ ਘਰ ਦੀ ਜੋਤ। ਜਿਨ ਘਰ ਤੁਸੀਂ ਵਸੋ ਮਾਤਾ, ਉੱਥੇ ਕਲੇਸ਼ ਨਿਵਾਰੇ। ਧਨ ਧਾਇਨ ਤੇ ਸੁਖ ਪ੍ਰਗਟੇ, ਚਰਨ ਧੂਰ ਉਧਾਰੇ। ਰਹਾਉ। ਸੋਨੇ ਵਰਗਾ ਚਮਕੇ ਮਨ, ਜਦ ਨਾਮ ਤੁਮਾਰਾ ਲੇਈ। ਅੰਤਰ ਸ਼ਾਂਤ ਵਿਗਸੈ ਜਨ ਕੀ, ਜਪ ਲਕਸ਼ਮੀ ਨਾਮ ਸਹੇਈ। ਜਿਸਨੇ ਨਿਤ ਜਪਿਆ ਮਾਤਾ, ਉਸਦੇ ਕਰਮ ਸਫਲ ਹੋਏ। ਘਰ ਅੰਦਰ ਆਨੰਦ ਵਸੈ, ਦੁੱਖ ਤੇ ਤਾਪ ਸਭ ਖੋਏ। ਤੁਸੀਂ ਹੀ ਮਾਂ ਦਇਆ ਦੀ ਸਰੂਪਾ, ਜਗਤ ਜਨਨੀ ਕਹਾਈ। ਸੋਨੇ ਵਰਗੇ ਹਿਰਦੇ ਵਿੱਚ ਤੁਸੀਂ ਜੋਤ ਜਗਾਈ। ਧਨ ਦੀ ਦਾਤਰੀ ਮਾਤਾ, ਤੂੰ ਸਭ ਘਰਾਂ ਵਿੱਚ ਵਸੇ। ਜੋ ਸਿਮਰੇ ਤੈਨੂੰ ਨਿਤ ਪ੍ਰਾਣੀ, ਉਸ ਤੇ ਕਿਰਪਾ ਕਰੇ। ਜਿਸ ਮਨ ਅੰਦਰ ਲੋਭ ਬਹੁਤਾ, ਸੋ ਤੂੰ ਦੂਰ ਕਰੇ। ਜੋ ਨਿਮਰ ਭਾਵ ਨਾਲ ਸਿਮਰੇ, ਉਸ ਉੱਤੇ ਦਇਆ ਧਰੇ। ਮਾਤਾ ਤੂੰ ਅੰਨ ਪਾਣੀ ਦੀ ਰੂਪ ਹੈ, ਜੀਵਨ ਦੀ ਧਾਰਾ। ਤੂੰ ਹੀ ਸਿਰਜਣਹਾਰ ਦੀ ਜੋਤ ਹੈ, ਪਵਿੱਤਰ ਅਪਾਰਾ। ਤੂੰ ਹੀ ਸੋਭਾ, ਤੂੰ ਹੀ ਮਾਇਆ, ਤੂੰ ਹੀ ਭਗਤੀ ਮਾਂ। ਜਿਸ ਘਰ ਦੀ ਤੂੰ ਰਖਵਾਲੀ, ਉੱਥੇ ਕਲੇਸ਼ ਨਾ ਕਾਂ। ਮਨੁੱਖਾ ਜਨਮ ਸਫਲ ਹੋਵੇ, ਜੇ ਲਕਸ਼ਮੀ ਨਾਮ ਜਪੇ। ਸੁਣ ਸੁਣ ਮੀਠਾ ਲੱਗਦਾ, ਜਿਵੇਂ ਅੰਮ੍ਰਿਤ ਧਰੇ। ਸੁੱਖ ਸੰਪਦਾ ਦੀ ਜੋਤ ਜਗਾ ਕੇ ਮਨ ਪਵਿੱਤਰ ਬਣਾਵੇ। ਜੋ ਨਾਮ ਲੈ ਤੇਥੋਂ ਮਾਂ, ਉਹ ਸਭ ਦੁੱਖ ਭੁਲਾਵੇ। ਧਰਤੀ ਆਕਾਸ ਸਭ ਜਾਣਨ ਵਾਲੀ, ਅਦਭੁਤ ਤੇਰੀ ਮਾਇਆ। ਤੂੰ ਹੀ ਕਰਮਾਂ ਦੀ ਫਲਦਾਤਰੀ, ਅਸਰ ਨਾ ਸਕ ਆਇਆ। ਤੂੰ ਵਿਸ਼ਾਲਾ, ਤੂੰ ਨਿਰਮਲ, ਤੂੰ ਦਇਆ ਦੀ ਸਾਗਰ। ਜਿਸਨੇ ਤੈਨੂੰ ਪੁਕਾਰਿਆ ਮਾਤਾ, ਉਹ ਹੋਇਆ ਆਗਰ। ਜਗਤ ਜਨਨੀ ਮਾਤਾ ਲਕਸ਼ਮੀ, ਤੂੰ ਸਦਾ ਅਬਿਨਾਸੀ। ਜੋ ਤੇਰਾ ਨਾਮ ਜਪੇ ਪ੍ਰਾਣੀ, ਸੋ ਪਾਵੈ ਖੁਸ਼ਹਾਲੀ। ਤੂੰ ਕਮਲਾਸਨ ਬੈਠੀ ਰਾਣੀ, ਵਿਸ਼ਨ ਜੀ ਦੇ ਨਾਲ। ਜੋ ਤੈਨੂੰ ਸਿਮਰੇ ਇਕਾਗਰ ਹੋ ਕੇ, ਉਹ ਪਾਵੇ ਮਾਲਾ ਮਾਲ। ਤੂੰ ਭਗਤਾਂ ਦੀ ਰਖਵਾਲੀ, ਤੂੰ ਗਰੀਬਾਂ ਦੀ ਮਾਂ। ਜੋ ਭਗਤੀ ਕਰੇ ਤੇਰੀ ਮਾਂ, ਤੂੰ ਉਸ ਤੇ ਕਰੇ ਦਇਆ ਪ੍ਰਵਾਹ। ਤੂੰ ਹੀ ਰਾਜ ਦਿਵਾਵੇਂ, ਤੂੰ ਹੀ ਰੂਪ ਨਿਵਾਵੇਂ। ਜਿਸ ਉੱਤੇ ਕਿਰਪਾ ਧਾਰੇ, ਸੋ ਸਭ ਕੁਛ ਪਾਵੇ। ਨਾਨਕ ਕਹੇ ਸੁਣੋ ਜਨ ਪ੍ਰੀਤਮ, ਲਕਸ਼ਮੀ ਮਾਤਾ ਨਾਮ ਜਪੋ। ਜਪ ਨਾਮ ਸੁਖ ਪਾਵੋ ਜੀ, ਸਭ ਤਨ ਮਨ ਧਨ ਸੰਪਤ ਰਾਖੋ। ਨਾਨਕ ਕਹੇ ਸੁਣੋ ਜਨ ਪ੍ਰੀਤਮ, ਲਕਸ਼ਮੀ ਮਾਤਾ ਨਾਮ ਜਪੋ। ਜਪ ਨਾਮ ਸੁਖ ਪਾਵੋ ਜੀ, ਸਭ ਤਨ ਮਨ ਧਨ ਸੰਪਤ ਰਾਖੋ। ਧੰਨ ਧੰਨ ਮਾਤਾ ਲਕਸ਼ਮੀ ਜੀ ਕੀ ਜੈ। ਧੰਨ ਧੰਨ ਤੇਰੀ ਮਾਇਆ। ਧੰਨ ਧੰਨ ਮਾਤਾ ਲਕਸ਼ਮੀ ਜੀ ਕੀ ਜੈ। ਧੰਨ ਧੰਨ ਤੇਰੀ ਮਾਇਆ। ਧੰਨ ਧੰਨ ਮਾਤਾ ਲਕਸ਼ਮੀ ਜੀ ਕੀ ਬਾਣੀ। ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਧੰਨ ਧੰਨ ਮਾਤਾ ਲਕਸ਼ਮੀ ਜੀ, ਅਨੰਤ ਕਿਰਪਾ ਦੇ ਸਰੂਪ, ਤੁਸੀਂ ਹੀ ਸੁੱਖਾਂ ਦੀ ਦਾਤਰੀ ਹੋ, ਤੁਸੀਂ ਹੀ ਘਰ ਘਰ ਦੀ ਜੋਤ। ਜਿਨ ਘਰ ਤੁਸੀਂ ਵਸੋ ਮਾਤਾ, ਉੱਥੇ ਕਲੇਸ਼ ਨਿਵਾਰੇ। ਧਨ ਧਾਇਨ ਤੇ ਸੁਖ ਪ੍ਰਗਟੇ, ਚਰਨ ਧੂਰ ਉਧਾਰੇ। ਰਹਾਉ। ਸੋਨੇ ਵਰਗਾ ਚਮਕੇ ਮਨ, ਜਦ ਨਾਮ ਤੁਮਾਰਾ ਲੇਈ। ਅੰਤਰ ਸ਼ਾਂਤ ਵਿਗਸੈ ਜਨ ਕੀ, ਜਪ ਲਕਸ਼ਮੀ ਨਾਮ ਸਹੇਈ। ਜਿਸਨੇ ਨਿਤ ਜਪਿਆ ਮਾਤਾ, ਉਸਦੇ ਕਰਮ ਸਫਲ ਹੋਏ। ਘਰ ਅੰਦਰ ਆਨੰਦ ਵਸੈ, ਦੁੱਖ ਤੇ ਤਾਪ ਸਭ ਖੋਏ। ਤੁਸੀਂ ਹੀ ਮਾਂ ਦਇਆ ਦੀ ਸਰੂਪਾ, ਜਗਤ ਜਨਨੀ ਕਹਾਈ। ਸੋਨੇ ਵਰਗੇ ਹਿਰਦੇ ਵਿੱਚ ਤੁਸੀਂ ਜੋਤ ਜਗਾਈ। ਧਨ ਦੀ ਦਾਤਰੀ ਮਾਤਾ, ਤੂੰ ਸਭ ਘਰਾਂ ਵਿੱਚ ਵਸੇ। ਜੋ ਸਿਮਰੇ ਤੈਨੂੰ ਨਿਤ ਪ੍ਰਾਣੀ, ਉਸ ਤੇ ਕਿਰਪਾ ਕਰੇ। ਜਿਸ ਮਨ ਅੰਦਰ ਲੋਭ ਬਹੁਤਾ, ਸੋ ਤੂੰ ਦੂਰ ਕਰੇ। ਜੋ ਨਿਮਰ ਭਾਵ ਨਾਲ ਸਿਮਰੇ, ਉਸ ਉੱਤੇ ਦਇਆ ਧਰੇ। ਮਾਤਾ ਤੂੰ ਅੰਨ ਪਾਣੀ ਦੀ ਰੂਪ ਹੈ, ਜੀਵਨ ਦੀ ਧਾਰਾ। ਤੂੰ ਹੀ ਸਿਰਜਣਹਾਰ ਦੀ ਜੋਤ ਹੈ, ਪਵਿੱਤਰ ਅਪਾਰਾ। ਤੂੰ ਹੀ ਸੋਭਾ, ਤੂੰ ਹੀ ਮਾਇਆ, ਤੂੰ ਹੀ ਭਗਤੀ ਮਾਂ। ਜਿਸ ਘਰ ਦੀ ਤੂੰ ਰਖਵਾਲੀ, ਉੱਥੇ ਕਲੇਸ਼ ਨਾ ਕਾਂ। ਮਨੁੱਖਾ ਜਨਮ ਸਫਲ ਹੋਵੇ, ਜੇ ਲਕਸ਼ਮੀ ਨਾਮ ਜਪੇ। ਸੁਣ ਸੁਣ ਮੀਠਾ ਲੱਗਦਾ, ਜਿਵੇਂ ਅੰਮ੍ਰਿਤ ਧਰੇ। ਸੁੱਖ ਸੰਪਦਾ ਦੀ ਜੋਤ ਜਗਾ ਕੇ ਮਨ ਪਵਿੱਤਰ ਬਣਾਵੇ। ਜੋ ਨਾਮ ਲੈ ਤੇਥੋਂ ਮਾਂ, ਉਹ ਸਭ ਦੁੱਖ ਭੁਲਾਵੇ। ਧਰਤੀ ਆਕਾਸ ਸਭ ਜਾਣਨ ਵਾਲੀ, ਅਦਭੁਤ ਤੇਰੀ ਮਾਇਆ। ਤੂੰ ਹੀ ਕਰਮਾਂ ਦੀ ਫਲਦਾਤਰੀ, ਅਸਰ ਨਾ ਸਕ ਆਇਆ। ਤੂੰ ਵਿਸ਼ਾਲਾ, ਤੂੰ ਨਿਰਮਲ, ਤੂੰ ਦਇਆ ਦੀ ਸਾਗਰ। ਜਿਸਨੇ ਤੈਨੂੰ ਪੁਕਾਰਿਆ ਮਾਤਾ, ਉਹ ਹੋਇਆ ਆਗਰ। ਜਗਤ ਜਨਨੀ ਮਾਤਾ ਲਕਸ਼ਮੀ, ਤੂੰ ਸਦਾ ਅਬਿਨਾਸੀ। ਜੋ ਤੇਰਾ ਨਾਮ ਜਪੇ ਪ੍ਰਾਣੀ, ਸੋ ਪਾਵੈ ਖੁਸ਼ਹਾਲੀ। ਤੂੰ ਕਮਲਾਸਨ ਬੈਠੀ ਰਾਣੀ, ਵਿਸ਼ਨ ਜੀ ਦੇ ਨਾਲ। ਜੋ ਤੈਨੂੰ ਸਿਮਰੇ ਇਕਾਗਰ ਹੋ ਕੇ, ਉਹ ਪਾਵੇ ਮਾਲਾ ਮਾਲ। ਤੂੰ ਭਗਤਾਂ ਦੀ ਰਖਵਾਲੀ, ਤੂੰ ਗਰੀਬਾਂ ਦੀ ਮਾਂ। ਜੋ ਭਗਤੀ ਕਰੇ ਤੇਰੀ ਮਾਂ, ਤੂੰ ਉਸ ਤੇ ਕਰੇ ਦਇਆ ਪ੍ਰਵਾਹ। ਤੂੰ ਹੀ ਰਾਜ ਦਿਵਾਵੇਂ, ਤੂੰ ਹੀ ਰੂਪ ਨਿਵਾਵੇਂ। ਜਿਸ ਉੱਤੇ ਕਿਰਪਾ ਧਾਰੇ, ਸੋ ਸਭ ਕੁਛ ਪਾਵੇ। ਨਾਨਕ ਕਹੇ ਸੁਣੋ ਜਨ ਪ੍ਰੀਤਮ, ਲਕਸ਼ਮੀ ਮਾਤਾ ਨਾਮ ਜਪੋ।
ਜਪ ਨਾਮ ਸੁਖ ਪਾਵੋ ਜੀ, ਸਭ ਤਨ ਮਨ ਧਨ ਸੰਪਤ ਰਾਖੋ। ਨਾਨਕ ਕਹੇ ਸੁਣੋ ਜਨ ਪ੍ਰੀਤਮ, ਲਕਸ਼ਮੀ ਮਾਤਾ ਨਾਮ ਜਪੋ। ਜਪ ਨਾਮ ਸੁਖ ਪਾਵੋ ਜੀ, ਸਭ ਤਨ ਮਨ ਧਨ ਸੰਪਤ ਰਾਖੋ। ਧੰਨ ਧੰਨ ਮਾਤਾ ਲਕਸ਼ਮੀ ਜੀ ਕੀ ਜੈ। ਧੰਨ ਧੰਨ ਤੇਰੀ ਮਾਇਆ। ਧੰਨ ਧੰਨ ਮਾਤਾ ਲਕਸ਼ਮੀ ਜੀ ਕੀ ਜੈ। ਧੰਨ ਧੰਨ ਤੇਰੀ ਮਾਇਆ। ਧੰਨ ਧੰਨ ਮਾਤਾ ਲਕਸ਼ਮੀ ਜੀ ਕੀ ਬਾਣੀ। ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਧੰਨ ਧੰਨ ਮਾਤਾ ਲਕਸ਼ਮੀ ਜੀ, ਅਨੰਤ ਕਿਰਪਾ ਦੇ ਸਰੂਪ, ਤੁਸੀਂ ਹੀ ਸੁੱਖਾਂ ਦੀ ਦਾਤਰੀ ਹੋ, ਤੁਸੀਂ ਹੀ ਘਰ ਘਰ ਦੀ ਜੋਤ। ਜਿਨ ਘਰ ਤੁਸੀਂ ਵਸੋ ਮਾਤਾ, ਉੱਥੇ ਕਲੇਸ਼ ਨਿਵਾਰੇ। ਧਨ ਧਾਇਨ ਤੇ ਸੁਖ ਪ੍ਰਗਟੇ, ਚਰਨ ਧੂਰ ਉਧਾਰੇ। ਰਹਾਉ। ਸੋਨੇ ਵਰਗਾ ਚਮਕੇ ਮਨ, ਜਦ ਨਾਮ ਤੁਮਾਰਾ ਲੇਈ। ਅੰਤਰ ਸ਼ਾਂਤ ਵਿਗਸੈ ਜਨ ਕੀ, ਜਪ ਲਕਸ਼ਮੀ ਨਾਮ ਸਹੇਈ। ਜਿਸਨੇ ਨਿਤ ਜਪਿਆ ਮਾਤਾ, ਉਸਦੇ ਕਰਮ ਸਫਲ ਹੋਏ। ਘਰ ਅੰਦਰ ਆਨੰਦ ਵਸੈ, ਦੁੱਖ ਤੇ ਤਾਪ ਸਭ ਖੋਏ। ਤੁਸੀਂ ਹੀ ਮਾਂ ਦਇਆ ਦੀ ਸਰੂਪਾ, ਜਗਤ ਜਨਨੀ ਕਹਾਈ। ਸੋਨੇ ਵਰਗੇ ਹਿਰਦੇ ਵਿੱਚ ਤੁਸੀਂ ਜੋਤ ਜਗਾਈ। ਧਨ ਦੀ ਦਾਤਰੀ ਮਾਤਾ, ਤੂੰ ਸਭ ਘਰਾਂ ਵਿੱਚ ਵਸੇ। ਜੋ ਸਿਮਰੇ ਤੈਨੂੰ ਨਿਤ ਪ੍ਰਾਣੀ, ਉਸ ਤੇ ਕਿਰਪਾ ਕਰੇ। ਜਿਸ ਮਨ ਅੰਦਰ ਲੋਭ ਬਹੁਤਾ, ਸੋ ਤੂੰ ਦੂਰ ਕਰੇ। ਜੋ ਨਿਮਰ ਭਾਵ ਨਾਲ ਸਿਮਰੇ, ਉਸ ਉੱਤੇ ਦਇਆ ਧਰੇ। ਮਾਤਾ ਤੂੰ ਅੰਨ ਪਾਣੀ ਦੀ ਰੂਪ ਹੈ, ਜੀਵਨ ਦੀ ਧਾਰਾ। ਤੂੰ ਹੀ ਸਿਰਜਣਹਾਰ ਦੀ ਜੋਤ ਹੈ, ਪਵਿੱਤਰ ਅਪਾਰਾ। ਤੂੰ ਹੀ ਸੋਭਾ, ਤੂੰ ਹੀ ਮਾਇਆ, ਤੂੰ ਹੀ ਭਗਤੀ ਮਾਂ। ਜਿਸ ਘਰ ਦੀ ਤੂੰ ਰਖਵਾਲੀ, ਉੱਥੇ ਕਲੇਸ਼ ਨਾ ਕਾਂ। ਮਨੁੱਖਾ ਜਨਮ ਸਫਲ ਹੋਵੇ, ਜੇ ਲਕਸ਼ਮੀ ਨਾਮ ਜਪੇ। ਸੁਣ ਸੁਣ ਮੀਠਾ ਲੱਗਦਾ, ਜਿਵੇਂ ਅੰਮ੍ਰਿਤ ਧਰੇ। ਸੁੱਖ ਸੰਪਦਾ ਦੀ ਜੋਤ ਜਗਾ ਕੇ ਮਨ ਪਵਿੱਤਰ ਬਣਾਵੇ। ਜੋ ਨਾਮ ਲੈ ਤੇਥੋਂ ਮਾਂ, ਉਹ ਸਭ ਦੁੱਖ ਭੁਲਾਵੇ। ਧਰਤੀ ਆਕਾਸ ਸਭ ਜਾਣਨ ਵਾਲੀ, ਅਦਭੁਤ ਤੇਰੀ ਮਾਇਆ। ਤੂੰ ਹੀ ਕਰਮਾਂ ਦੀ ਫਲਦਾਤਰੀ, ਅਸਰ ਨਾ ਸਕ ਆਇਆ। ਤੂੰ ਵਿਸ਼ਾਲਾ, ਤੂੰ ਨਿਰਮਲ, ਤੂੰ ਦਇਆ ਦੀ ਸਾਗਰ। ਜਿਸਨੇ ਤੈਨੂੰ ਪੁਕਾਰਿਆ ਮਾਤਾ, ਉਹ ਹੋਇਆ ਆਗਰ। ਜਗਤ ਜਨਨੀ ਮਾਤਾ ਲਕਸ਼ਮੀ, ਤੂੰ ਸਦਾ ਅਬਿਨਾਸੀ। ਜੋ ਤੇਰਾ ਨਾਮ ਜਪੇ ਪ੍ਰਾਣੀ, ਸੋ ਪਾਵੈ ਖੁਸ਼ਹਾਲੀ। ਤੂੰ ਕਮਲਾਸਨ ਬੈਠੀ ਰਾਣੀ, ਵਿਸ਼ਨ ਜੀ ਦੇ ਨਾਲ। ਜੋ ਤੈਨੂੰ ਸਿਮਰੇ ਇਕਾਗਰ ਹੋ ਕੇ, ਉਹ ਪਾਵੇ ਮਾਲਾ ਮਾਲ। ਤੂੰ ਭਗਤਾਂ ਦੀ ਰਖਵਾਲੀ, ਤੂੰ ਗਰੀਬਾਂ ਦੀ ਮਾਂ। ਜੋ ਭਗਤੀ ਕਰੇ ਤੇਰੀ ਮਾਂ, ਤੂੰ ਉਸ ਤੇ ਕਰੇ ਦਇਆ ਪ੍ਰਵਾਹ। ਤੂੰ ਹੀ ਰਾਜ ਦਿਵਾਵੇਂ, ਤੂੰ ਹੀ ਰੂਪ ਨਿਵਾਵੇਂ। ਜਿਸ ਉੱਤੇ ਕਿਰਪਾ ਧਾਰੇ, ਸੋ ਸਭ ਕੁਛ ਪਾਵੇ। ਨਾਨਕ ਕਹੇ ਸੁਣੋ ਜਨ ਪ੍ਰੀਤਮ, ਲਕਸ਼ਮੀ ਮਾਤਾ ਨਾਮ ਜਪੋ।
ਜਪ ਨਾਮ ਸੁਖ ਪਾਵੋ ਜੀ, ਸਭ ਤਨ ਮਨ ਧਨ ਸੰਪਤ ਰਾਖੋ। ਨਾਨਕ ਕਹੇ ਸੁਣੋ ਜਨ ਪ੍ਰੀਤਮ, ਲਕਸ਼ਮੀ ਮਾਤਾ ਨਾਮ ਜਪੋ, ਜਪ ਨਾਮ ਸੁਖ ਪਾਵੋ ਜੀ, ਸਭ ਤਨ ਮਨ ਧਨ ਸੰਪਤ ਰਾਖੋ। ਧੰਨ ਧੰਨ ਮਾਤਾ ਲਕਸ਼ਮੀ ਜੀ ਕੀ ਜੈ, ਧੰਨ ਧੰਨ ਤੇਰੀ ਮਾਇਆ। ਧੰਨ ਧੰਨ ਮਾਤਾ ਲਕਸ਼ਮੀ ਜੀ ਕੀ ਜੈ, ਧੰਨ ਧੰਨ ਤੇਰੀ ਮਾਇਆ। ਧੰਨ ਧੰਨ ਮਾਤਾ ਲਕਸ਼ਮੀ ਜੀ ਕੀ ਬਾਣੀ। ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਧੰਨ ਧੰਨ ਮਾਤਾ ਲਕਸ਼ਮੀ ਜੀ, ਅਨੰਤ ਕਿਰਪਾ ਦੇ ਸਰੂਪ, ਤੁਸੀਂ ਹੀ ਸੁੱਖਾਂ ਦੀ ਦਾਤਰੀ ਹੋ, ਤੁਸੀਂ ਹੀ ਘਰ ਘਰ ਦੀ ਜੋਤ। ਜਿਨ ਘਰ ਤੁਸੀਂ ਵਸੋ ਮਾਤਾ, ਉੱਥੇ ਕਲੇਸ਼ ਨਿਵਾਰੇ, ਧਨ ਧਾਇਨ ਤੇ ਸੁਖ ਪ੍ਰਗਟੇ, ਚਰਨ ਧੂਰ ਉਧਾਰੇ। ਰਹਾਉ। ਸੋਨੇ ਵਰਗਾ ਚਮਕੇ ਮਨ, ਜਦ ਨਾਮ ਤੁਮਾਰਾ ਲੇਈ, ਅੰਤਰ ਸ਼ਾਂਤ ਵਿਗਸੈ ਜਨ ਕੀ, ਜਪ ਲਕਸ਼ਮੀ ਨਾਮ ਸਹੇਈ। ਜਿਸਨੇ ਨਿਤ ਜਪਿਆ ਮਾਤਾ, ਉਸਦੇ ਕਰਮ ਸਫਲ ਹੋਏ, ਘਰ ਅੰਦਰ ਆਨੰਦ ਵਸੈ, ਦੁੱਖ ਤੇ ਤਾਪ ਸਭ ਖੋਏ। ਤੁਸੀਂ ਹੀ ਮਾਂ ਦਇਆ ਦੀ ਸਰੂਪਾ, ਜਗਤ ਜਨਨੀ ਕਹਾਈ, ਸੋਨੇ ਵਰਗੇ ਹਿਰਦੇ ਵਿੱਚ ਤੁਸੀਂ ਜੋਤ ਜਗਾਈ। ਧਨ ਦੀ ਦਾਤਰੀ ਮਾਤਾ, ਤੂੰ ਸਭ ਘਰਾਂ ਵਿੱਚ ਵਸੇ, ਜੋ ਸਿਮਰੇ ਤੈਨੂੰ ਨਿਤ ਪ੍ਰਾਣੀ, ਉਸ ਤੇ ਕਿਰਪਾ ਕਰੇ। ਜਿਸ ਮਨ ਅੰਦਰ ਲੋਭ ਬਹੁਤਾ, ਸੋ ਤੂੰ ਦੂਰ ਕਰੇ, ਜੋ ਨਿਮਰ ਭਾਵ ਨਾਲ ਸਿਮਰੇ, ਉਸ ਉੱਤੇ ਦਇਆ ਧਰੇ। ਮਾਤਾ ਤੂੰ ਅੰਨ ਪਾਣੀ ਦੀ ਰੂਪ ਹੈ, ਜੀਵਨ ਦੀ ਧਾਰਾ, ਤੂੰ ਹੀ ਸਿਰਜਣਹਾਰ ਦੀ ਜੋਤ ਹੈ, ਪਵਿੱਤਰ ਅਪਾਰਾ। ਤੂੰ ਹੀ ਸੋਭਾ, ਤੂੰ ਹੀ ਮਾਇਆ, ਤੂੰ ਹੀ ਭਗਤੀ ਮਾਂ, ਜਿਸ ਘਰ ਦੀ ਤੂੰ ਰਖਵਾਲੀ, ਉੱਥੇ ਕਲੇਸ਼ ਨਾ ਕਾਂ। ਮਨੁੱਖਾ ਜਨਮ ਸਫਲ ਹੋਵੇ, ਜੇ ਲਕਸ਼ਮੀ ਨਾਮ ਜਪੇ, ਸੁਣ ਸੁਣ ਮੀਠਾ ਲੱਗਦਾ, ਜਿਵੇਂ ਅੰਮ੍ਰਿਤ ਧਰੇ। ਸੁੱਖ ਸੰਪਦਾ ਦੀ ਜੋਤ ਜਗਾ ਕੇ ਮਨ ਪਵਿੱਤਰ ਬਣਾਵੇ, ਜੋ ਨਾਮ ਲੈ ਤੇਥੋਂ ਮਾਂ, ਉਹ ਸਭ ਦੁੱਖ ਭੁਲਾਵੇ। ਧਰਤੀ ਆਕਾਸ ਸਭ ਜਾਣਨ ਵਾਲੀ, ਅਦਭੁਤ ਤੇਰੀ ਮਾਇਆ, ਤੂੰ ਹੀ ਕਰਮਾਂ ਦੀ ਫਲਦਾਤਰੀ, ਅਸਰ ਨਾ ਸਕ ਆਇਆ। ਤੂੰ ਵਿਸ਼ਾਲਾ, ਤੂੰ ਨਿਰਮਲ, ਤੂੰ ਦਇਆ ਦੀ ਸਾਗਰ, ਜਿਸਨੇ ਤੈਨੂੰ ਪੁਕਾਰਿਆ ਮਾਤਾ, ਉਹ ਹੋਇਆ ਆਗਰ। ਜਗਤ ਜਨਨੀ ਮਾਤਾ ਲਕਸ਼ਮੀ, ਤੂੰ ਸਦਾ ਅਬਿਨਾਸੀ, ਜੋ ਤੇਰਾ ਨਾਮ ਜਪੇ ਪ੍ਰਾਣੀ, ਸੋ ਪਾਵੈ ਖੁਸ਼ਹਾਲੀ। ਤੂੰ ਕਮਲਾਸਨ ਬੈਠੀ ਰਾਣੀ, ਵਿਸ਼ਨ ਜੀ ਦੇ ਨਾਲ, ਜੋ ਤੈਨੂੰ ਸਿਮਰੇ ਇਕਾਗਰ ਹੋ ਕੇ, ਉਹ ਪਾਵੇ ਮਾਲਾ ਮਾਲ। ਤੂੰ ਭਗਤਾਂ ਦੀ ਰਖਵਾਲੀ, ਤੂੰ ਗਰੀਬਾਂ ਦੀ ਮਾਂ, ਜੋ ਭਗਤੀ ਕਰੇ ਤੇਰੀ ਮਾਂ, ਤੂੰ ਉਸ ਤੇ ਕਰੇ ਦਇਆ ਪ੍ਰਵਾਹ। ਤੂੰ ਹੀ ਰਾਜ ਦਿਵਾਵੇਂ, ਤੂੰ ਹੀ ਰੂਪ ਨਿਵਾਵੇਂ, ਜਿਸ ਉੱਤੇ ਕਿਰਪਾ ਧਾਰੇ, ਸੋ ਸਭ ਕੁਛ ਪਾਵੇ। ਨਾਨਕ ਕਹੇ ਸੁਣੋ ਜਨ ਪ੍ਰੀਤਮ, ਲਕਸ਼ਮੀ ਮਾਤਾ ਨਾਮ ਜਪੋ, ਜਪ ਨਾਮ ਸੁਖ ਪਾਵੋ ਜੀ, ਸਭ ਤਨ ਮਨ ਧਨ ਸੰਪਤ ਰਾਖੋ।
ਨਾਨਕ ਕਹੇ ਸੁਣੋ ਜਨ ਪ੍ਰੀਤਮ, ਲਕਸ਼ਮੀ ਮਾਤਾ ਨਾਮ ਜਪੋ। ਜਪ ਨਾਮ ਸੁਖ ਪਾਵੋ ਜੀ, ਸਭ ਤਨ ਮਨ ਧਨ ਸੰਪਤ ਰਾਖੋ। ਧੰਨ ਧੰਨ ਮਾਤਾ ਲਕਸ਼ਮੀ ਜੀ ਕੀ ਜੈ। ਧੰਨ ਧੰਨ ਤੇਰੀ ਮਾਇਆ। ਧੰਨ ਧੰਨ ਮਾਤਾ ਲਕਸ਼ਮੀ ਜੀ ਕੀ ਜੈ। ਧੰਨ ਧੰਨ ਤੇਰੀ ਮਾਇਆ। ਧੰਨ ਧੰਨ ਮਾਤਾ ਲਕਸ਼ਮੀ ਜੀ ਕੀ ਬਾਣੀ। ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਧੰਨ ਧੰਨ ਮਾਤਾ ਲਕਸ਼ਮੀ ਜੀ, ਅਨੰਤ ਕਿਰਪਾ ਦੇ ਸਰੂਪ, ਤੁਸੀਂ ਹੀ ਸੁੱਖਾਂ ਦੀ ਦਾਤਰੀ ਹੋ, ਤੁਸੀਂ ਹੀ ਘਰ ਘਰ ਦੀ ਜੋਤ। ਜਿਨ ਘਰ ਤੁਸੀਂ ਵਸੋ ਮਾਤਾ, ਉੱਥੇ ਕਲੇਸ਼ ਨਿਵਾਰੇ। ਧਨ ਧਾਇਨ ਤੇ ਸੁਖ ਪ੍ਰਗਟੇ, ਚਰਨ ਧੂਰ ਉਧਾਰੇ। ਰਹਾਉ। ਸੋਨੇ ਵਰਗਾ ਚਮਕੇ ਮਨ, ਜਦ ਨਾਮ ਤੁਮਾਰਾ ਲੇਈ। ਅੰਤਰ ਸ਼ਾਂਤ ਵਿਗਸੈ ਜਨ ਕੀ, ਜਪ ਲਕਸ਼ਮੀ ਨਾਮ ਸਹੇਈ। ਜਿਸਨੇ ਨਿਤ ਜਪਿਆ ਮਾਤਾ, ਉਸਦੇ ਕਰਮ ਸਫਲ ਹੋਏ। ਘਰ ਅੰਦਰ ਆਨੰਦ ਵਸੈ, ਦੁੱਖ ਤੇ ਤਾਪ ਸਭ ਖੋਏ। ਤੁਸੀਂ ਹੀ ਮਾਂ ਦਇਆ ਦੀ ਸਰੂਪਾ, ਜਗਤ ਜਨਨੀ ਕਹਾਈ। ਸੋਨੇ ਵਰਗੇ ਹਿਰਦੇ ਵਿੱਚ ਤੁਸੀਂ ਜੋਤ ਜਗਾਈ। ਧਨ ਦੀ ਦਾਤਰੀ ਮਾਤਾ, ਤੂੰ ਸਭ ਘਰਾਂ ਵਿੱਚ ਵਸੇ। ਜੋ ਸਿਮਰੇ ਤੈਨੂੰ ਨਿਤ ਪ੍ਰਾਣੀ, ਉਸ ਤੇ ਕਿਰਪਾ ਕਰੇ। ਜਿਸ ਮਨ ਅੰਦਰ ਲੋਭ ਬਹੁਤਾ, ਸੋ ਤੂੰ ਦੂਰ ਕਰੇ। ਜੋ ਨਿਮਰ ਭਾਵ ਨਾਲ ਸਿਮਰੇ, ਉਸ ਉੱਤੇ ਦਇਆ ਧਰੇ। ਮਾਤਾ ਤੂੰ ਅੰਨ ਪਾਣੀ ਦੀ ਰੂਪ ਹੈ, ਜੀਵਨ ਦੀ ਧਾਰਾ। ਤੂੰ ਹੀ ਸਿਰਜਣਹਾਰ ਦੀ ਜੋਤ ਹੈ, ਪਵਿੱਤਰ ਅਪਾਰਾ। ਤੂੰ ਹੀ ਸੋਭਾ, ਤੂੰ ਹੀ ਮਾਇਆ, ਤੂੰ ਹੀ ਭਗਤੀ ਮਾਂ। ਜਿਸ ਘਰ ਦੀ ਤੂੰ ਰਖਵਾਲੀ, ਉੱਥੇ ਕਲੇਸ਼ ਨਾ ਕਾਂ। ਮਨੁੱਖਾ ਜਨਮ ਸਫਲ ਹੋਵੇ, ਜੇ ਲਕਸ਼ਮੀ ਨਾਮ ਜਪੇ। ਸੁਣ ਸੁਣ ਮੀਠਾ ਲੱਗਦਾ, ਜਿਵੇਂ ਅੰਮ੍ਰਿਤ ਧਰੇ। ਸੁੱਖ ਸੰਪਦਾ ਦੀ ਜੋਤ ਜਗਾ ਕੇ ਮਨ ਪਵਿੱਤਰ ਬਣਾਵੇ। ਜੋ ਨਾਮ ਲੈ ਤੈਥੋਂ ਮਾਂ, ਉਹ ਸਭ ਦੁੱਖ ਭੁਲਾਵੇ। ਧਰਤੀ ਆਕਾਸ ਸਭ ਜਾਣਨ ਵਾਲੀ, ਅਦਭੁਤ ਤੇਰੀ ਮਾਇਆ। ਤੂੰ ਹੀ ਕਰਮਾਂ ਦੀ ਫਲਦਾਤਰੀ, ਅਸਰ ਨਾ ਸਕ ਆਇਆ। ਤੂੰ ਵਿਸ਼ਾਲਾ, ਤੂੰ ਨਿਰਮਲ, ਤੂੰ ਦਇਆ ਦੀ ਸਾਗਰ। ਜਿਸਨੇ ਤੈਨੂੰ ਪੁਕਾਰਿਆ ਮਾਤਾ, ਉਹ ਹੋਇਆ ਆਗਰ। ਜਗਤ ਜਨਨੀ ਮਾਤਾ ਲਕਸ਼ਮੀ, ਤੂੰ ਸਦਾ ਅਬਿਨਾਸੀ। ਜੋ ਤੇਰਾ ਨਾਮ ਜਪੇ ਪ੍ਰਾਣੀ, ਸੋ ਪਾਵੈ ਖੁਸ਼ਹਾਲੀ। ਤੂੰ ਕਮਲਾਸਨ ਬੈਠੀ ਰਾਣੀ, ਵਿਸ਼ਨ ਜੀ ਦੇ ਨਾਲ। ਜੋ ਤੈਨੂੰ ਸਿਮਰੇ ਇਕਾਗਰ ਹੋ ਕੇ, ਉਹ ਪਾਵੇ ਮਾਲਾ ਮਾਲ। ਤੂੰ ਭਗਤਾਂ ਦੀ ਰਖਵਾਲੀ, ਤੂੰ ਗਰੀਬਾਂ ਦੀ ਮਾਂ। ਜੋ ਭਗਤੀ ਕਰੇ ਤੇਰੀ ਮਾਂ, ਤੂੰ ਉਸ ਤੇ ਕਰੇ ਦਇਆ ਪ੍ਰਵਾਹ। ਤੂੰ ਹੀ ਰਾਜ ਦਿਵਾਵੇਂ, ਤੂੰ ਹੀ ਰੂਪ ਨਿਵਾਵੇਂ। ਜਿਸ ਉੱਤੇ ਕਿਰਪਾ ਧਾਰੇ, ਸੋ ਸਭ ਕੁਛ ਪਾਵੇ। ਨਾਨਕ ਕਹੇ ਸੁਣੋ ਜਨ ਪ੍ਰੀਤਮ, ਲਕਸ਼ਮੀ ਮਾਤਾ ਨਾਮ ਜਪੋ। ਜਪ ਨਾਮ ਸੁਖ ਪਾਵੋ ਜੀ, ਸਭ ਤਨ ਮਨ ਧਨ ਸੰਪਤ ਰਾਖੋ।
ਨਾਨਕ ਕਹੇ ਸੁਣੋ ਜਨ ਪ੍ਰੀਤਮ, ਲਕਸ਼ਮੀ ਮਾਤਾ ਨਾਮ ਜਪੋ, ਜਪ ਨਾਮ ਸੁਖ ਪਾਵੋ ਜੀ, ਸਭ ਤਨ ਮਨ ਧਨ ਸੰਪਤ ਰਾਖੋ। ਧੰਨ ਧੰਨ ਮਾਤਾ ਲਕਸ਼ਮੀ ਜੀ ਕੀ ਜੈ। ਧੰਨ ਧੰਨ ਤੇਰੀ ਮਾਇਆ। ਧੰਨ ਧੰਨ ਮਾਤਾ ਲਕਸ਼ਮੀ ਜੀ ਕੀ ਜੈ। ਧੰਨ ਧੰਨ ਤੇਰੀ ਮਾਇਆ। ਧੰਨ ਧੰਨ ਮਾਤਾ ਲਕਸ਼ਮੀ ਜੀ ਕੀ ਬਾਣੀ। ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਧੰਨ ਧੰਨ ਮਾਤਾ ਲਕਸ਼ਮੀ ਜੀ, ਅਨੰਤ ਕਿਰਪਾ ਦੇ ਸਰੂਪ, ਤੁਸੀਂ ਹੀ ਸੁੱਖਾਂ ਦੀ ਦਾਤਰੀ ਹੋ, ਤੁਸੀਂ ਹੀ ਘਰ ਘਰ ਦੀ ਜੋਤ। ਜਿਨ ਘਰ ਤੁਸੀਂ ਵਸੋ ਮਾਤਾ, ਉੱਥੇ ਕਲੇਸ਼ ਨਿਵਾਰੇ। ਧਨ ਧਾਇਨ ਤੇ ਸੁਖ ਪ੍ਰਗਟੇ, ਚਰਨ ਧੂਰ ਉਧਾਰੇ। ਰਹਾਉ। ਸੋਨੇ ਵਰਗਾ ਚਮਕੇ ਮਨ, ਜਦ ਨਾਮ ਤੁਮਾਰਾ ਲੇਈ। ਅੰਤਰ ਸ਼ਾਂਤ ਵਿਗਸੈ ਜਨ ਕੀ, ਜਪ ਲਕਸ਼ਮੀ ਨਾਮ ਸਹੇਈ। ਜਿਸਨੇ ਨਿਤ ਜਪਿਆ ਮਾਤਾ, ਉਸਦੇ ਕਰਮ ਸਫਲ ਹੋਏ। ਘਰ ਅੰਦਰ ਆਨੰਦ ਵਸੈ, ਦੁੱਖ ਤੇ ਤਾਪ ਸਭ ਖੋਏ। ਤੁਸੀਂ ਹੀ ਮਾਂ ਦਇਆ ਦੀ ਸਰੂਪਾ, ਜਗਤ ਜਨਨੀ ਕਹਾਈ। ਸੋਨੇ ਵਰਗੇ ਹਿਰਦੇ ਵਿੱਚ ਤੁਸੀਂ ਜੋਤ ਜਗਾਈ। ਧਨ ਦੀ ਦਾਤਰੀ ਮਾਤਾ, ਤੂੰ ਸਭ ਘਰਾਂ ਵਿੱਚ ਬਸੇ। ਜੋ ਸਿਮਰੇ ਤੈਨੂੰ ਨਿਤ ਪ੍ਰਾਣੀ, ਉਸ ਤੇ ਕਿਰਪਾ ਕਰੇ। ਜਿਸ ਮਨ ਅੰਦਰ ਲੋਭ ਬਹੁਤਾ, ਸੋ ਤੂੰ ਦੂਰ ਕਰੇ। ਜੋ ਨਿਮਰ ਭਾਵ ਨਾਲ ਸਿਮਰੇ, ਉਸ ਉੱਤੇ ਦਇਆ ਧਰੇ। ਮਾਤਾ ਤੂੰ ਅੰਨ ਪਾਣੀ ਦੀ ਰੂਪ ਹੈ, ਜੀਵਨ ਦੀ ਧਾਰਾ। ਤੂੰ ਹੀ ਸਿਰਜਣਹਾਰ ਦੀ ਜੋਤ ਹੈ, ਪਵਿੱਤਰ ਅਪਾਰਾ। ਤੂੰ ਹੀ ਸੋਭਾ, ਤੂੰ ਹੀ ਮਾਇਆ, ਤੂੰ ਹੀ ਭਗਤੀ ਮਾਂ। ਜਿਸ ਘਰ ਦੀ ਤੂੰ ਰਖਵਾਲੀ, ਉੱਥੇ ਕਲੇਸ਼ ਨਾ ਕਾਂ। ਮਨੁੱਖਾ ਜਨਮ ਸਫਲ ਹੋਵੇ, ਜੇ ਲਕਸ਼ਮੀ ਨਾਮ ਜਪੇ। ਸੁਣ ਸੁਣ ਮੀਠਾ ਲੱਗਦਾ, ਜਿਵੇਂ ਅੰਮ੍ਰਿਤ ਧਰੇ। ਸੁੱਖ ਸੰਪਦਾ ਦੀ ਜੋਤ ਜਗਾ ਕੇ ਮਨ ਪਵਿੱਤਰ ਬਣਾਵੇ। ਜੋ ਨਾਮ ਲੈ ਤੈਥੋਂ ਮਾਂ, ਉਹ ਸਭ ਦੁੱਖ ਭੁਲਾਵੇ। ਧਰਤੀ ਆਕਾਸ ਸਭ ਜਾਣਨ ਵਾਲੀ, ਅਦਭੁਤ ਤੇਰੀ ਮਾਇਆ। ਤੂੰ ਹੀ ਕਰਮਾਂ ਦੀ ਫਲਦਾਤਰੀ, ਅਸਰ ਨਾ ਸਕ ਆਇਆ। ਤੂੰ ਵਿਸ਼ਾਲਾ, ਤੂੰ ਨਿਰਮਲ, ਤੂੰ ਦਇਆ ਦੀ ਸਾਗਰ। ਜਿਸਨੇ ਤੈਨੂੰ ਪੁਕਾਰਿਆ ਮਾਤਾ, ਉਹ ਹੋਇਆ ਆਗਰ। ਜਗਤ ਜਨਨੀ ਮਾਤਾ ਲਕਸ਼ਮੀ, ਤੂੰ ਸਦਾ ਅਬਿਨਾਸੀ। ਜੋ ਤੇਰਾ ਨਾਮ ਜਪੇ ਪ੍ਰਾਣੀ, ਸੋ ਪਾਵੈ ਖੁਸ਼ਹਾਲੀ। ਤੂੰ ਕਮਲਾਸਨ ਬੈਠੀ ਰਾਣੀ, ਵਿਸ਼ਨ ਜੀ ਦੇ ਨਾਲ। ਜੋ ਤੈਨੂੰ ਸਿਮਰੇ ਇਕਾਗਰ ਹੋ ਕੇ, ਉਹ ਪਾਵੇ ਮਾਲਾ ਮਾਲ। ਤੂੰ ਭਗਤਾਂ ਦੀ ਰਖਵਾਲੀ, ਤੂੰ ਗਰੀਬਾਂ ਦੀ ਮਾਂ। ਜੋ ਭਗਤੀ ਕਰੇ ਤੇਰੀ ਮਾਂ, ਤੂੰ ਉਸ ਤੇ ਕਰੇ ਦਇਆ ਪ੍ਰਵਾਹ। ਤੂੰ ਹੀ ਰਾਜ ਦਿਵਾਵੇਂ, ਤੂੰ ਹੀ ਰੂਪ ਨਿਵਾਵੇਂ। ਜਿਸ ਉੱਤੇ ਕਿਰਪਾ ਧਾਰੇ, ਸੋ ਸਭ ਕੁਛ ਪਾਵੇ। ਨਾਨਕ ਕਹੇ ਸੁਣੋ ਜਨ ਪ੍ਰੀਤਮ, ਲਕਸ਼ਮੀ ਮਾਤਾ ਨਾਮ ਜਪੋ, ਜਪ ਨਾਮ ਸੁਖ ਪਾਵੋ ਜੀ, ਸਭ ਤਨ ਮਨ ਧਨ ਸੰਪਤ ਰਾਖੋ। ਨਾਨਕ ਕਹੇ ਸੁਣੋ ਜਨ ਪ੍ਰੀਤਮ, ਲਕਸ਼ਮੀ ਮਾਤਾ ਨਾਮ ਜਪੋ, ਜਪ ਨਾਮ ਸੁਖ ਪਾਵੋ ਜੀ, ਸਭ ਤਨ ਮਨ ਧਨ ਸੰਪਤ ਰਾਖੋ। ਧੰਨ ਧੰਨ ਮਾਤਾ ਲਕਸ਼ਮੀ ਜੀ ਕੀ ਜੈ, ਧੰਨ ਧੰਨ ਤੇਰੀ ਮਾਇਆ। ਧੰਨ ਧੰਨ ਮਾਤਾ ਲਕਸ਼ਮੀ ਜੀ ਕੀ ਜੈ, ਧੰਨ ਧੰਨ ਤੇਰੀ ਮਾਇਆ।